ਲਵਰ ਪੰਜਾਬ ਗਰੁੱਪ। ਅੱਜ ਸਵੇਰੇ ਸਾਰਿਆਂ ਨੇ ਫਿਟਨੈਸ ਕੀਤੀ, ਸਾਰਿਆਂ ਦੇ ਚਿਹਰੇ ਖਿੜੇ ਹੋਏ ਨੇ। ਅੱਜ ਸਾਡੇ ਪਰਿਵਾਰ ਦੇ ਫਿਟਨੈਸ ਲਵਰ ਪੰਜਾਬ ਗਰੁੱਪ ਦੇ ਇਹ ਤਿੰਨ ਮੈਂਬਰਾਂ ਦੇ, ਉਹਨਾਂ ਦੇ ਬੇਟੇ ਦਾ ਜਨਮ ਦਿਨ ਵੀ ਹੈ। ਮੈਂ ਉਹਨਾਂ ਤਿੰਨਾਂ ਦੇ ਜਨਮ ਦਿਨ ਤੇ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਚਾਹਾਂਗਾ ਜੀ। ਅੱਜ ਸਾਡੇ ਇਹ ਬਾਗਬਾਨੀ ਦੇ ਇਹ ਜਿਹੜੇ ਮੁੱਖ ਅਫਸਰ ਨੇ ਹਰਿੰਦਰਪਾਲ ਜੀ, ਉਹਨਾਂ ਦੇ ਬੇਟੇ ਦਿਵਜੋਤ ਜੀ ਦਾ ਜਨਮ ਦਿਨ ਹੈ, ਉਹਨਾਂ ਲਈ ਤਾੜੀਆਂ ਲਈ ਉਹਨਾਂ ਦਾ ਸਵਾਗਤ ਚਾਹਾਂਗਾ ਜੀ। ਤੇ ਸਾਡੇ ਮੀਨਾਕਸ਼ੀ ਪੁਰੀ, ਇਹ ਪਟਿਆਲਾ ਦੇ ਸੋਸ਼ਲ ਵਰਕਰ ਵੀ ਨੇ ਤੇ ਹਰ ਇੱਕ ਕੰਮਾਂ ਵਿੱਚ ਉਹ ਅੱਗੇ ਰਹਿੰਦੇ ਹੈ। ਅੱਜ ਡਾਕਟਰ ਸਾਹਿਬ ਦਾ ਬਰਥਡੇ ਹੈ ਤੇ ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ। ਡਾਕਟਰ ਮੀਨਾਕਸ਼ੀ ਪੁਰੀ ਗਾਇਨੀ ਦੇ ਡਾਕਟਰ ਨੇ, ਬੜੇ ਹੀ ਚੰਗੇ ਸੁਭਾਅ ਦੇ ਨੇ। ਕੱਲ੍ਹ ਇਹਨਾਂ ਦੇ ਬੇਟੇ ਦਾ ਨਾਮ ਦੱਸੋ ਜੀ। ਹਾਂਜੀ, ਵੈਭਵ ਪੁਰੀ, ਉਹਨਾਂ ਦੇ ਜਨਮ ਦਿਨ ਤੇ ਵੀ ਤਾੜੀਆਂ ਨਾਲ ਉਹਨਾਂ ਦਾ ਸਵਾਗਤ। ਤੇ ਸਾਡੇ ਇਹ ਮੁੱਖ ਕੋਚ ਜਿਹੜੇ ਇਹ ਭੰਗੜੇ ਦੇ ਮਾਸਟਰ ਤੇ ਕੋਰੀਓਗ੍ਰਾਫੀ ਸਾਡੇ ਗਿੱਧੇ ਦੇ, ਸਾਡੇ ਹੈਪੀ ਬਦਵਾਰ ਜੀ ਤੇ ਜੱਸੀ ਮੈਮ, ਉਹਨਾਂ ਦੇ ਬੇਟੇ ਦਾ ਵਿਕਰਮ ਬਦਵਾਰ ਜੀ ਦਾ ਜਨਮ ਦਿਨ ਹੈ। ਜ਼ੋਰਦਾਰ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਆਪਾਂ ਕਰਦੇ ਹਾਂ। ਤੇ ਜਦੋਂ ਵੀ ਫਿਟਨੈਸ ਲਵਰ ਪੰਜਾਬ ਗਰੁੱਪ ਵਿੱਚ ਕੋਈ ਖੁਸ਼ੀ ਦੀ ਗੱਲ ਹੁੰਦੀ ਹੈ, ਇੱਥੇ ਆ ਕੇ ਆਪਾਂ ਸੈਲੀਬ੍ਰੇਟ ਕਰਦੇ ਹਾਂ। ਇਹ ਮੈਮ, ਇਸ ਜਿਹੜੇ ਆਪਾਂ ਪ੍ਰੋਗਰਾਮ ਦੇਖ ਰਹੇ ਹਾਂ, ਅੱਜ ਕੇਵਲ ਪਟਿਆਲਾ ਹੀ ਨਹੀਂ, ਤੁਸੀਂ ਵਿਦੇਸ਼ਾਂ ਵਿੱਚ ਵੀ ਦੇਖ ਲਓ, ਕੈਨੇਡਾ ਵਿੱਚ, ਆਸਟ੍ਰੇਲੀਆ ਵਿੱਚ ਤੇ ਅਮਰੀਕਾ ਵਿੱਚ, ਹੋਰ ਕਿਤੇ ਬਹੁਤ ਜਗ੍ਹਾ ਦੇਖਿਆ ਜਾ ਰਿਹਾ ਹੈ। ਤੇ ਤੁਸੀਂ ਕਮੈਂਟ ਬਾਕਸ ਵਿੱਚ ਉਹਨਾਂ ਦੇ ਕਮੈਂਟ ਵੀ ਦੇਖਿਆ ਕਰੋ ਕਿ ਪਰਿਵਾਰ ਇਸ ਤਰ੍ਹਾਂ ਹੀ ਹੱਸਦਾ ਵਸਦਾ ਰਹੇ। ਜਦੋਂ ਕਿਸੇ ਪਰਿਵਾਰ ਨੂੰ ਲੋਕ ਵਧਾਈਆਂ ਦੇਣੀ ਸ਼ੁਰੂ ਕਰ ਦੇਵੇ ਤੇ ਤੁਹਾਡੇ ਤੋਂ ਲੋਕ ਬਹੁਤ ਕੁਝ ਸਿੱਖ ਰਹੇ ਨੇ ਜੀ। ਆਪਾਂ ਅੱਜ ਪਰਿਵਾਰਾਂ ਵਿੱਚ, ਘਰਾਂ ਵਿੱਚ ਬੈਠੇ ਰਹਿੰਦੇ ਹਾਂ, ਇੱਕ ਮਾਹੌਲ ਦੂਜਾ ਹੁੰਦਾ ਹੈ। ਇੱਥੇ ਜਦੋਂ ਤੁਸੀਂ ਆਉਂਦੇ ਹੋ, ਸਵੇਰੇ ਫਿਟਨੈਸ ਵੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੇ ਲੋਕ ਸਮਾਜ ਦੇ ਪ੍ਰਮੁੱਖ ਲੋਕ ਨੇ, ਸੈਲੀਬ੍ਰਿਟੀ ਲੋਕ ਨੇ, ਉਹਨਾਂ ਦੇ ਪਰਿਵਾਰਾਂ ਵਿੱਚ ਜਿਹੜੀ ਖੁਸ਼ੀ ਹੁੰਦੀ ਹੈ, ਉਹ ਇੱਥੇ ਆਪਾਂ ਸਾਂਝੇ ਵੀ ਕਰਦੇ ਹਾਂ। ਤੇ ਫਿਟਨੈਸ ਲਵਰ ਪੰਜਾਬ ਗਰੁੱਪ ਵੱਲੋਂ ਮੈਂ ਆਪਣੀ ਇੱਕ ਸ਼ਾਇਰੀ ਕਵਾਂ, ਤੁਹਾਡੀ ਇਜਾਜ਼ਤ ਹੋਵੇ ਸਾਰਿਆਂ ਦੀ ਜੀ?
ਜ਼ਰੂਰ, ਜ਼ਰੂਰ ਜੀ।
ਤੋ ਤਿੰਨੇ ਜਿਨ੍ਹਾਂ ਦਾ ਜਨਮ ਦਿਨ ਹੈ। ਤੇਰੇ ਲਈ ਦੁਆਵਾਂ ਦੋਸਤਾ, ਤੂੰ ਖਿੜਦਾ ਹੋਇਆ ਗੁਲਾਬ ਹੋਵੇ। ਥੋੜ੍ਹੀ ਵਾਹ ਵਾਹ ਵੀ ਕਰ ਦੋ। ਤੇਰੇ ਲਈ ਦੁਆਵਾਂ ਦੋਸਤਾ, ਤੂੰ ਖਿੜਦਾ ਹੋਇਆ ਗੁਲਾਬ ਹੋਵੇ।
ਵਾਹ, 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 ਵਾਹ।
ਹਰ ਮੰਜ਼ਿਲ ਤੇਰੇ ਪੈਰਾਂ ਤੱਕ, ਤੇਰੇ ਰਾਹਾਂ ਦਾ ਨਯਾ ਆਗਾਜ਼ ਹੋਵੇ। ਅਸੀਂ ਤਾਂ ਇੱਕ ਤੁਪਕਾ ਹਾਂ ਯਾਰਾ, ਅਸੀਂ ਤਾਂ ਇੱਕ ਤੁਪਕਾ ਹਾਂ ਯਾਰਾ, ਤੇਰੀ ਸਮੁੰਦਰ ਜਿਹੀ ਹਸਤੀ ਹੋਵੇ। ਤੂੰ ਹੱਸਦਾ ਵਸਦਾ ਖੁਦਾਈਆਂ ਦਾ, ਤੂੰ ਹੱਸਦਾ ਵਸਦਾ ਖੁਦਾਈਆਂ ਦਾ, ਪੰਜਾਂ ਪਾਣੀਆਂ ਵਰਗਾ ਪੰਜਾਬ ਹੋਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ। बार बार दिल ये आए, बार बार दिल ये गाए, दिल ये आए, बार बार दिल ये गाए, तू जिए हजारों साल।
जिए हजारों
Happy birthday to you, happy birthday to you, happy birthday to you, Meenakshi Puri, happy birthday to you. ਸੋ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।